ਸਤਿ ਸ਼੍ਰੀ ਅਕਾਲ, ਮੈਂ ਤੁਹਾਡੇ ਨਾਲ ਪ੍ਰਿਆ। ਤਾਂ ਗਲੀ ਦੇ ਵਿੱਚ ਜਾ ਰਹੇ ਇੱਕ ਨੌਜਵਾਨ ਉੱਤੇ ਦਰਜਨਾਂ ਦੇ ਕਰੀਬ ਨੌਜਵਾਨਾਂ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ, ਜਿਸ ਦੌਰਾਨ ਉਹ ਨੌਜਵਾਨ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ। ਪੂਰੇ ਮਾਮਲੇ ਦੀ CCTV ਵੀਡੀਓ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਸਾਫ਼ ਵੇਖਿਆ ਜਾ ਸਕਦਾ ਹੈ ਕਿ ਇੱਕ ਨੌਜਵਾਨ ਗਲੀ ਦੇ ਵਿੱਚੋਂ ਲੰਘ ਰਿਹਾ ਹੁੰਦਾ ਹੈ ਤੇ ਉਸੇ ਦੌਰਾਨ ਸਾਹਮਣੇ ਤੋਂ ਆ ਰਹੇ ਇੱਕ ਸ਼ਖਸ ਵੱਲੋਂ ਆਪਣੇ ਹੋਰ ਸਾਥੀ ਲਿਆ ਕੇ ਉਸ ਉੱਤੇ ਹਮਲਾ ਕੀਤਾ ਜਾ ਰਿਹਾ, ਜਿਸ ਦੌਰਾਨ ਮਿੰਟਾਂ ਸਕਿੰਟਾਂ ਦੇ ਵਿੱਚ ਹੀ ਉੱਥੇ ਲੋਕਾਂ ਦਾ ਇਕੱਠ ਹੋ ਜਾਂਦਾ ਹੈ। ਮਾਹੌਲ ਕਾਫੀ ਜ਼ਿਆਦਾ ਤਣਾਅਪੂਰਨ ਬਣ ਜਾਂਦਾ ਹੈ। ਤਾਂ ਜਾਣਕਾਰੀ ਮਾਮਲੇ ਨੂੰ ਲੈ ਕੇ ਸਾਹਮਣੇ ਆਈ ਹੈ ਕਿ ਇਹ ਸ਼ਖਸ ਜੋ ਜਿਹੜਾ ਕਿ ਗਲੀ ਦੇ ਵਿੱਚ ਜਾ ਰਿਹਾ ਹੁੰਦਾ ਹੈ, ਉਹ ਆਪਣੀ ਦੁਕਾਨ ਵੱਲ ਨੂੰ ਜਾ ਰਿਹਾ ਹੁੰਦਾ ਹੈ ਤੇ ਉਸ ਦੌਰਾਨ ਜੋ ਪਿੰਡ ਦਾ ਪੰਚ ਹੈ ਉਸ ਵੱਲੋਂ ਉਸ ਨੌਜਵਾਨ ਦੇ ਨਾਲ ਖੈਬੜਿਆ ਜਾਂਦਾ ਹੈ ਅਤੇ ਜਦੋਂ ਉਸਦਾ ਪਿਤਾ ਬਚਾਅ ਦੇ ਲਈ ਆਉਂਦਾ ਹੈ ਤੇ ਉਸ ਤੋਂ ਬਾਅਦ ਮਾਹੌਲ ਕਾਫੀ ਜ਼ਿਆਦਾ ਤਣਾਅਪੂਰਨ ਬਣ ਜਾਂਦਾ ਹੈ, ਜਿਸ ਦੌਰਾਨ ਇਹ ਗੱਲ ਨਿਕਲ ਕੇ ਵੀ ਸਾਹਮਣੇ ਆਈ ਹੈ ਕਿ ਉਹਨਾਂ ਸ਼ਖਸ ਵੱਲੋਂ ਇਹਨਾਂ ਮਾਂ ਮਾਫ ਕਰਨਾ ਪਿਓ ਅਤੇ ਪੁੱਤ ਦੇ ਕੇਸਾਂ ਦੀ ਬੇਅਦਬੀ ਤੱਕ ਕੀਤੀ ਗਈ ਹੈ ਤੇ ਇਹ ਗੱਲ ਵੀ ਨਿਕਲ ਕੇ ਸਾਹਮਣੇ ਆਈ ਹੈ। ਉੱਥੇ ਹੀ ਹੁਣ ਪਿਓ ਪੁੱਤ ਸਣੇ ਹੋਰ ਜਿਹੜੇ ਨਾਲ ਉਹਨਾਂ ਦਾ ਬਚਾਅ ਕਰਨ ਦੇ ਲਈ ਆਏ ਸੀ, ਉਹ ਸਾਰੇ ਹਸਪਤਾਲ ਦੇ ਵਿੱਚ ਦਾਖਲ ਨੇ, ਜਿਨ੍ਹਾਂ ਵੱਲੋਂ ਹੁਣ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ। ਕਾਰਨ ਇਹ ਦੱਸਿਆ ਜਾ ਰਿਹਾ ਹੈ ਕਿ ਜਦੋਂ ਪੰਚਾਇਤੀ ਚੋਣਾਂ ਸੀ ਤਾਂ ਉਸ ਸਮੇਂ ਇਸ ਲੜਕੇ ਦੇ ਫਾਦਰ ਸਾਹਿਬ ਅ, ਪੰਚਾਇਤੀ ਚੋਣਾਂ ਦੇ ਲਈ ਖੜੇ ਸਨ, ਭਾਵੇਂ ਹਾਰ ਗਏ ਸੀ, ਪਰ ਜਿਹੜਾ ਜੇਤੂ ਸੀਗਾ ਉਸ ਵੱਲੋਂ ਚੁਣਾਵੀ ਰੰਜਿਸ਼ ਜਿਹੜੀ ਸੀ ਉਹ ਰੱਖੀ ਜਾ ਰਹੀ ਸੀ। ਇਸੇ ਲਿਹਾਜ਼ੇ ਨੂੰ ਲੈ ਕੇ ਉਸ ਵੱਲੋਂ ਉਸਦੇ ਮੁੰਡੇ ਦੇ ਨਾਲ ਖੈਬੜਿਆ ਜਾਂਦਾ ਹੈ ਤੇ ਜਿਸ ਤੋਂ ਬਾਅਦ ਦੇ ਵਿੱਚ ਜਦੋਂ ਬਚਾਅ ਕਰਨ ਦੇ ਲਈ ਪਿਓ ਆਉਂਦਾ ਹੈ ਤਾਂ ਉਸ ਉੱਤੇ ਵੀ ਜਿਹੜਾ ਅ, ਹਮਲਾ ਕਰ ਦਿੱਤਾ ਜਾਂਦਾ ਹੈ, ਜਿਸ ਦੌਰਾਨ ਮੌਕੇ ਉੱਤੇ ਹੀ ਪੂਰਾ ਮਾਹੌਲ ਹੈ ਉਹ ਕਾਫੀ ਜ਼ਿਆਦਾ ਤਣਾਅਪੂਰਨ ਬਣ ਜਾਂਦਾ ਹੈ। ਤਾਂ ਹੁਣ ਪੀੜਤ ਪਰਿਵਾਰ ਵੱਲੋਂ ਜਿਹੜਾ ਇਨਸਾਫ ਦੀ ਗੁਹਾਰ ਲਗਾਈ ਜਾ ਰਹੀ ਹੈ। ਪੁਲਿਸ ਪ੍ਰਸ਼ਾਸਨ ਵੀ ਮਾਮਲੇ ਦੇ ਧਿਆਨ ਦੇ ਵਿੱਚ ਹੈ, ਉਹਨਾਂ ਵੱਲੋਂ ਵੀ ਪੂਰੇ ਮਾਮਲੇ ਦੀ ਜਿਹੜੀ ਹੈ ਉਹ ਜਾਂਚ ਕੀਤੀ ਜਾ ਰਹੀ ਹੈ ਅਤੇ ਕਿਹਾ ਜਾ ਰਿਹਾ ਹੈ ਕਿ ਪੂਰੀ ਪਹਿਲਾਂ ਸਥਿਤੀ ਨੂੰ ਜਾਣਿਆ ਜਾਵੇਗਾ, ਉਸ ਤੋਂ ਬਾਅਦ ਜੋ ਕਾਨੂੰਨੀ ਕਾਰਵਾਈ ਹੋਵੇਗੀ ਉਹ ਕੀਤੀ ਜਾਵੇਗੀ। ਤਾਂ ਤੁਹਾਨੂੰ ਦੱਸ ਦਿੰਦੇ ਹਾਂ ਕਿ ਇਹ ਪੂਰਾ ਮਾਮਲਾ ਜਿਹੜਾ ਹੈਗਾ ਹੈ, ਇਹ ਪਿੰਡ ਖੂਈਆਂ ਸਰਵਰ ਤੋਂ ਸਾਹਮਣੇ ਆਇਆ ਹੈ, ਜਿੱਥੇ ਇੱਕ ਪਰਿਵਾਰ ਉੱਤੇ ਦਰਜਨਾਂ ਦੇ ਕਰੀਬ ਨੌਜਵਾਨਾਂ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ, ਜਿਸ ਦੌਰਾਨ ਮੌਕੇ ਉੱਤੇ ਹੀ ਜਿਹੜਾ ਮਾਹੌਲ ਹੈ ਤਣਾਅਪੂਰਨ ਬਣ ਜਾਂਦਾ ਹੈ। ਕਿ ਕੀ ਕਹਿਣਾ ਹੈ ਇਸ ਪੂਰੇ ਮਾਮਲੇ ਨੂੰ ਲੈ ਕੇ ਜ਼ਖਮੀ ਹਸਪਤਾਲ ਦੇ ਵਿੱਚ ਬੈਠੇ ਪੀੜਤ ਪਰਿਵਾਰਾਂ ਦਾ, ਪ੍ਰਸ਼ਾਸਨ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਹਸਪਤਾਲ ਦੇ ਵਿੱਚ ਪਹੁੰਚੇ ਹੋ, ਕੀ ਮਾਮਲਾ ਸਾਹਮਣੇ ਆਇਆ ਹੈ?
ਮਾਮਲਾ ਇਹ ਜੀ, ਮੈਨੂੰ ਖੂਈਆਂ ਸਰੋ ਬਾਜ਼ਾਰ ਵਾਲਿਆਂ ਦਾ ਫੋਨ ਆਇਆ ਤੇ ਉਹਨਾਂ ਨੇ ਵੀਡੀਓ ਘੱਲੀਆਂ ਵੀ ਇਸ ਤਰ੍ਹਾਂ ਕਰਕੇ ਇਹ ਗੁਰਸਿੱਖ ਪਰਿਵਾਰ ਦੀ ਕੇਸਾਂ ਦੀ ਬੇਅਦਬੀ ਕੀਤੀ ਗਈ ਹੈ। ਤੇ ਮੈਂ ਐਟ ਏ ਟਾਈਮ ਹਸਪਤਾਲ ਪਹੁੰਚਿਆ ਤੇ ਵਾਕਿਆ ਹੀ ਕੋਈ ਇਹ ਸਾਰਾ ਹੀ ਗੁਰਸਿੱਖ ਪਰਿਵਾਰ ਹੈ, ਚਾਹੇ ਬੀਬੀਆਂ ਹੈ, ਚਾਹੇ ਆ ਮੁੰਡੇ ਹੈ, ਚਾਹੇ ਇਹਨਾਂ ਦਾ ਪਰਿਵਾਰ, ਸਾਰਾ ਗੁਰਸਿੱਖ ਪਰਿਵਾਰ ਹੈ। ਗੁਰਸਿੱਖ ਪਰਿਵਾਰ ਹੋਣ ਦੀ ਸਜ਼ਾ ਮਿਲ ਰਹੀ ਹੈ ਸਾਨੂੰ। ਹਾਲਾਤ ਵੇਖ ਲਓ ਤੁਸੀਂ, ਇਹਨਾਂ ਦੇ ਕੇਸਾਂ ਦੀ ਬੇਅਦਬੀ ਕੀਤੀ ਜਾਏਗੀ। ਮੈਂ ਕਹਾਂਗਾ ਜਿਹੜੇ ਦੋਸ਼ੀ ਉਹਨਾਂ ਦੇ ਦੋ ਸੌ ਪਚਾਨਵੇਂ ਦਾ ਪਰਚਾ ਦਰਜ ਹੋਣਾ ਚਾਹੀਦਾ ਹੈ। ਉਨੀ ਦੇਰ ਤੱਕ ਅਸੀਂ ਸਾਰੀਆਂ ਸਿੱਖ ਜੰਦੀਆਂ ਨੂੰ, ਸਿੱਖ ਜਥੇਬੰਦੀਆਂ ਨੂੰ ਅਪੀਲ ਕਰਾਂਗਾ, ਬਿਲਕੁਲ ਸਹੀ ਕੇਸ ਹੈ, ਹਸਪਤਾਲ ਪਹੁੰਚੋ, ਇਕੱਠੇ ਹੋਈਏ ਤੇ ਜੋ ਵੀ ਧਰਨਾ ਲਾਣਾ ਪਿਆ, ਜੇ ਪੁਲਿਸ ਨੇ ਕਾਰਵਾਈ ਨਾ ਕੀਤੀ ਤਾਂ ਅਸੀਂ ਇਹਨਾਂ ਦੇ ਇਹਨਾਂ ਦੇ ਨਾਲ ਡਟ ਕੇ ਖੜੇ ਆ। ਇਹ ਗੁਰਸਿੱਖ ਪਰਿਵਾਰ ਦਾ ਹੁੰਦਾ ਆ, ਸਾਨੂੰ ਮ- ਮਿਲ ਰਿਹਾ। ਆ ਵੇਖ ਲਓ ਤੁਸੀਂ ਹਾਲ। ਆ ਬੀਬੀ ਨੇ ਅੰਮ੍ਰਿਤ ਛਕਿਆ, ਇਹਨਾਂ ਵੀਰ ਜੀ ਨੇ ਅੰਮ੍ਰਿਤ ਛਕਿਆ, ਕੇਸਾਂ ਦੀ ਬੇਅਦਬੀ ਕੀਤੀ, ਕੋਈ ਐਵੇਂ ਥੋੜਾ ਬਹਿ ਗਏ ਆ ਕੇ। ਜਿਹੜਾ ਵੀ ਦੋਸ਼ੀ ਹੈ ਉਹਨੂੰ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਚਾਹੇ ਕੋਈ ਵੀ ਕਿਸੇ ਦੇ ਕਿਸੇ ਵੀ ਧਰਮ ਨਾਲ ਛੇੜਛਾੜ ਕਰਦਾ ਹੈ, ਉਹਨੂੰ ਇਹ ਜੀ ਸਜ਼ਾ ਦੇਵੇ ਪੁਲਿਸ। ਐਸਐਸਪੀ ਸਾਹਿਬ ਤੋਂ ਮੰਗ ਕਰਾਂਗੇ, ਉਹ ਬੰਦੇ ਚੱਕ ਕੇ ਅੰਦਰ ਠੋਕੋ ਤੇ ਉਹਨਾਂ ਤੇ ਦੋ ਸੌ ਪਚਾਨਵੇਂ ਦਾ ਪਰਚਾ ਦਰਜ ਕਰੋ, ਜਿਹੜਾ ਹੈਗਾ ਤਾਂ ਉਹ ਕਿਸੇ ਵੀ ਧਰਮ ਦੇ ਕੋਈ ਬੇਅਦਬੀ ਨਾ ਕਰ ਸਕੇ। ਧੰਨਵਾਦ।
ਨਾਮ ਹੈ ਜੀ ਤੁਹਾਡਾ? ਕੀ ਗੱਲ ਥੋੜੀ ਉੱਚੀ ਕਰੋ।
ਮੇਰਾ ਨਾਮ ਪਰਮਿੰਦਰ ਕੌਰ ਹੈ ਜੀ।
ਹਾਂ, ਕੀ ਗੱਲਬਾਤ ਕੀ ਹੋਈ?
ਮੇਰਾ ਨਾਮ ਪਰਮਿੰਦਰ ਕੌਰ ਹੈ। ਗੱਲਬਾਤ ਇਹ ਹੈ ਜੀ, ਘਰੇ ਫੋਨ ਕਿਹਾ, ਬੱਚੇ ਦੁਕਾਨ ਤੇ ਆ ਰਹੇ ਸੀ। ਬੱਚੇ ਇਕੱਲੇ ਨੂੰ ਨਾ, ਪ੍ਰਿੰਸ ਨੂੰ, ਬੱਚੇ ਨੂੰ ਇਕੱਲੇ ਨੂੰ ਉਹਨਾਂ ਨੇ ਘੇਰ ਲਿਆ। ਇਕੱਲਾ ਦੇਖ ਕੇ ਇਹਨੇ ਘਰੇ ਫੋਨ ਕੀਤਾ ਵੀ ਮੇਰੇ ਚਾਚਾ ਜੀ ਮੇਰੇ ਨਾਲ ਲੜ ਰਹੇ ਨੇ, ਤੁਸੀਂ ਆਓ। ਇਹ ਇਕੱਲਾ ਜਣਾ ਸੀ, ਉਹ ਸਾਰੇ ਜਣੇ ਇਕੱਠੇ ਹੋ ਗਏ। ਇਹਨਾਂ ਦੇ ਮਗਰ ਮਗਰ ਮੈਂ ਵੀ ਆ ਗਈ ਸਰਦਾਰ ਜੀ ਦੇ ਪਿੱਛੇ ਪਿੱਛੇ ਮੈਂ ਵੀ ਭੱਜੀ। ਮੈਂ ਕਿਹਾ ਮੈਂ ਜਾ ਕੇ ਇਹਨਾਂ ਨੂੰ ਛਡਾਉਣੀ ਆ ਇਹਨਾਂ ਨੂੰ। ਜਦੋਂ ਮੈਂ ਛਡਾਉਣ ਵਾਸਤੇ ਆਈ, ਇਹਨਾਂ ਦੇ ਇੱਕ ਜਣੇ ਨੇ, ਪਤਾ ਨਹੀਂ ਬਲਜੀਤ ਸੀ ਕਿ ਕੌਣ ਸੀ, ਉੱਥੇ ਮੈਂਬਰ ਵੀ ਸੀ, ਅਣਪਛਾਤੇ ਵੀ ਸੀ, ਉਹਨਾਂ ਨੇ ਇੱਕ ਜਣੇ ਨੇ ਮੇਰੀ ਬਾਂਹ ਫੜ ਲਈ, ਇੱਕ ਨੇ ਮੇਰੇ ਵਾਲ ਫੜ ਲਏ ਤੇ ਮੈਂ ਉਹਨੂੰ ਛਡਾਉਣ ਦੀ ਬਹੁਤ ਕੋਸ਼ਿਸ਼ ਕਰੀ। ਉਹ ਬੱਚੇ ਨੂੰ, ਬੱਚਾ ਇਕੱਲਾ ਸੀ, ਉਹਨੂੰ ਥੱਲੇ ਇਹਨਾਂ ਨੇ ਦੱਬ ਰੱਖਿਆ ਸੀ ਪੂਰੀ ਤਰ੍ਹਾਂ। ਉਹਨਾਂ ਦੇ ਵਿੱਚ ਇਹਨਾਂ ਨੇ ਮੇਰੇ ਨਾਲ ਵੀ ਧੱਕਾ ਮੁੱਕੀ ਕੀਤੀ, ਮੇਰੇ ਵੀ ਢਿੱਡ 'ਚ ਲੱਤਾਂ ਵੱਜੀਆਂ, ਮੇਰੇ ਪੇਟ 'ਚ ਬਹੁਤ ਦਰਦ ਹੋਈ।
ਕੌਣ ਕੌਣ ਦਾਖਲ ਹੈ ਤੁਹਾਡੇ ਪਰਿਵਾਰ ਚੋਂ? ਕੌਣ ਕੌਣ, ਕਿੰਨਾ ਕਿੰਨਾ?
ਸਾ ਸਾਡੇ ਪਰਿਵਾਰ ਦੇ ਵਿੱਚ ਮਤਲਬ ਇੱਕ ਸਰਦਾਰ ਜੀ ਨੇ ਤੇ ਇੱਕ ਬੱਚਾ ਹੈ, ਇੱਕ ਵੀਰ ਜੀ, ਸਰਦਾਰ ਜੀ ਹਰਨਾਮ ਸਿੰਘ ਨੇ, ਪ੍ਰਿੰਸ, ਮਤਲਬ ਬੱਚਾ ਸਾਡਾ ਬੇਟਾ ਪ੍ਰਿੰਸ ਹੈ, ਵੀਰ ਇੰਦਰਜੀਤ ਨੇ।
ਕੀ ਨਾਮ ਹੈ ਉਹਨਾਂ ਦਾ? ਹੋਰ?
ਵੀਰ ਇੰਦਰਜੀਤ ਨੂੰ ਤਾਂ ਇਹਨਾਂ ਨੇ ਬਹੁਤ ਹੀ ਜ਼ਿਆਦਾ ਇਹਨਾਂ ਨੇ ਵੀ ਮਤਲਬ ਮਾਰ ਪਿਟਾਈ ਕੀਤੀ। ਉਹਦੇ ਤੇ ਪੇਟ 'ਚ ਬੁਰੀ ਜਾ ਬੁਰੀ ਤਰ੍ਹਾਂ ਲੱਤਾਂ ਉਹਨਾਂ ਨੇ ਮਾਰੀਆਂ। ਉਹ ਬੁਰੀ ਤਰ੍ਹਾਂ ਪੀੜਿਤ ਹੈਗੇ ਸੀਗੇ, ਦਰਦ ਨਾਲ ਰੋ ਰਹੇ ਸੀਗੇ। ਜਦੋਂ ਮੈਂ ਮੌਕੇ ਤੇ ਆਈ, ਉਹ ਬਿਲਕੁਲ ਉੱਚੀ ਉੱਚੀ ਰੋ ਰਹੇ ਸੀ। ਇੰਨੀ ਪੂਰੀ ਤਰ੍ਹਾਂ ਉਹਨਾਂ ਨੇ ਇੰਨੀ ਬੁਰੀ ਹਾਲਤ ਨਾਲ ਮਾਰਿਆ ਇਹਨਾਂ ਨੇ। ਉਹ ਪੂਰੀ ਤਰ੍ਹਾਂ ਪੇਟ ਵੱਲੋਂ ਪੀੜਿਤ ਹੈਗੇ ਸੀਗੇ, ਇੰਨਾ ਇਹਨਾਂ ਨੇ ਮਾਰਿਆ। ਬੱਚੇ ਇਕੱਲੇ ਨੂੰ ਘੇਰਾ ਪਾਇਆ ਇਹਨਾਂ ਨੇ। ਪਹਿਲਾਂ ਬੱਚਾ ਇਕੱਲਾ ਸੀਗਾ, ਪਰਿਵਾਰ ਸਾਰਾ ਬਾਅਦ ਚ ਇਕੱਠਾ ਹੋਇਆ।
ਮੈਡਮ, ਇੱਕ ਰਾਤ ਪੇਸ਼ੈਂਟ ਦਾਖਲ ਹੋਇਆ ਸੀ ਜਿਹਨੇ ਸਰਕਾਰੀ ਸੰਪਤੀ ਦਾ ਕਾਫੀ ਨੁਕਸਾਨ ਕੀਤਾ ਹੈ, ਕੀ ਮਾਮਲਾ ਸੀਗਾ ਜੀ?
Patient medicine low platelet count ਦੀ ਤਕਲੀਫ ਨਾਲ ਐਡਮਿਟ ਹੋਇਆ ਸਾਡੇ ਕੋਲ। ਬੀਐਸਐਫ ਦਾ ਜਵਾਨ ਸੀਗਾ ਤੇ ਉਹਨੇ ਰਾਤ ਕਾਫੀ ਸਾਡਾ ਨੁਕਸਾਨ ਕੀਤਾ ਹੈ, ਪਰ ਅਸੀਂ ਉਹਦੀ ਪੁਲਿਸ 'ਚ ਇਨਫੋਰਮੇਸ਼ਨ ਦੇ ਦਿੱਤੀ ਹੈ।
ਕਾਰਨ ਲੱਗਿਆ ਪਤਾ, ਪਿਛਲਾ ਕਾਰਨ ਕੀ ਸੀਗਾ ਜੀ?
ਨਹੀਂ, ਅਸੀਂ ਪਤਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਹਾਲੇ ਤੱਕ ਕੁਝ ਪਤਾ ਨਹੀਂ ਲੱਗਿਆ।
ਐਸਐਚਓ ਸਾਹਿਬ, ਜਿਹੜਾ ਖੂਈਆਂ ਸਰਵਰ ਦੇ ਵਿੱਚ ਅੱਜ ਝਗੜਾ ਹੋਇਆ, ਉਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ ਜੀ?
ਇਹ ਖੂਈਆਂ ਸਰਵਰ ਅੱਜ ਦੋਨੋਂ ਪਾਰਟੀਆਂ ਆਪਸ ਵਿੱਚ ਝਗੜਾ ਹੋਇਆ ਤੇ ਉਸ ਸੰਬੰਧੀ ਅਸੀਂ ਕੋਈ ਸਾਡੇ ਨੋਟਿਸ ਵਿੱਚ ਆਇਆ ਕਿ ਕੋਈ ਇੱਕ ਦੋ ਵਿਅਕਤੀਆਂ ਦੇ ਜਿਹੜੇ ਕੇਸ ਪੱਟੇ ਗਏ ਆ, ਉਸ ਸੰਬੰਧੀ ਅਸੀਂ ਡੂੰਘਾਈ ਨਾਲ ਤਫਤੀਸ਼ ਕਰ ਰਹੇ ਹਾਂ ਅਤੇ ਮੁਕੱਦਮਾ ਦਰਜ ਕਰਕੇ ਅਗਲੀ ਕਾਰਵਾਈ ਕਰ ਰਹੀ ਕੀਤੀ ਜਾ ਰਹੀ ਹੈ।